ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GurjeetSinghFauji tower ਤੇ ਬੈਠਾ ਚੜ੍ਹਿਆ, ਉਹਦੀ ਕੱਲ੍ਹ ਇੱਕ ਵੀਡੀਓ ਦੇਖੀ, ਬਹੁਤੇ ਲੋਕਾਂ ਨੇ ਫੋਨ ਕਰਕੇ ਕਿਹਾ ਕਿ ਇਹਦੀ ਚੰਗੀ ਤਰ੍ਹਾਂ ਛਿੱਤਰ ਪਰੇਡ ਕਰੋ। ਵੀਡੀਓ ਦੇ ਵਿੱਚ ਕੀ ਕਹਿ ਰਿਹਾ ਆ, ਦੇਖੋ ਜੀ, ਬਿਸਤਰਾ ਗਿੱਲਾ ਹੋ ਗਿਆ, ਕਣੀਆਂ ਪੈ ਰਹੀਆਂ ਨੇ, ਬੜਾ ਕਸ਼ਟ ਝੱਲ ਰਿਹਾ ਮੈਂ ਇੱਥੇ, ਤੇ ਨਾਲ ਫੜਾਂ ਮਾਰੇ ਵੱਡੀਆਂ ਵੱਡੀਆਂ। ਇਹ ਸਿੱਖੀ ਖੰਡਿਓਂ ਤਿੱਖੀ ਹੈ ਬਾਜਾਂ ਵਾਲੇ ਦੀ, ਐਵੇਂ ਨਹੀਂ ਕਮਾਈ ਜਾਂਦੀ। ਵੱਡੇ ਵੱਡੇ ਤਾਨੇ ਮਾਰੇ ਬੰਦਾ ਬੈਠਾ, ਮੈਂ ਟਾਵਰ ਤੇ ਬੈਠਾ ਜੀ। ਪਹਿਲੀ ਗੱਲ ਤਾਂ ਤੂੰ ਐਡਾ ਫੁਕਰਾ ਬੰਦਾ ਹੈ, ਤੂੰ ਕਿਹਾ ਸੀ 5 ਨਵੰਬਰ ਨੂੰ ਮੈਂ ਗੋਲੀ ਮਾਰ ਲੂੰ, ਮਾਰ ਲਈ ਗੋਲੀ, ਮਰ ਗਿਆ। ਮਰਨਾ ਸੌਖਾ ਨਹੀਂ। ਜਿਹੜੇ ਗੁਰੂ ਸਾਹਿਬਾਨ ਦੀਆਂ ਤੁਸੀਂ ਗੱਲਾਂ ਕਰਦੇ ਹੋ ਨਾ, ਉਸ ਗੁਰੂ ਸਾਹਿਬਾਨ ਤੋਂ ਤੁਸੀਂ ਕੋਹਾਂ ਦੂਰ ਹੋ, ਤੁਸੀਂ ਨੇੜੇ ਤੇੜੇ ਵੀ ਨਹੀਂ ਢੁੱਕ ਸਕਦੇ। ਕਿਹੜੇ ਗੁਰੂ ਸਾਹਿਬ ਨੇ ਕਿਹਾ ਸੀ ਵੀ ਟਾਵਰ ਤੇ ਜਾ ਕੇ ਚੜ੍ਹ ਜਾ? ਟਾਵਰ ਤੇ ਚੜ੍ਹਨ ਦੇ ਨਾਲ ਬੇਅਦਬੀ ਦੇ ਇਨਸਾਫ ਨਹੀਂ ਮਿਲਦੇ। ਸਭ ਨੂੰ ਪਤਾ ਹੈ ਇਹ ਡਰਾਮੇਬਾਜ਼ੀ ਫੌਜੀ ਸਾਹਿਬ ਤੁਸੀਂ ਕਿਉਂ ਕਰ ਰਹੇ ਹੋ, ਕਿਉਂਕਿ ਪਤਾ ਹੈ ਕਿ ਸਾਡੀ ਸਿੱਖ ਕੌਮ ਦੇ ਵਿੱਚ ਭੇਡਾਂ ਬਹੁਤ ਨੇ, ਭੇਡਾਂ ਪਿੱਛੇ ਲੱਗ ਜਾਂਦੀਆਂ ਨੇ, ਧਨ ਦੌਲਤ ਮਾਇਆ ਜਿਹੜੀ ਹੈ ਉਹ ਇਕੱਠੀ ਹੋ ਜਾਂਦੀ ਹੈ, ਬਹੁਤ ਕੁਝ ਚੜ੍ਹਾਵੇ ਚੜ੍ਹ ਜਾਂਦੇ ਨੇ। ਇਹ ਸੱਚਾਈ ਹੈ। ਗੁਰੂ ਸਾਹਿਬ ਨੂੰ ਜਾਂ ਗੁਰੂ ਸਾਹਿਬ ਦੇ ਨਾਂ ਤੇ ਐਵੇਂ ਡਰਾਮੇ ਨਾ ਕਰੋ ਯਾਰ। ਜਿਹੜੇ ਬੇਅਦਬੀ ਕਰਨ ਵਾਲੇ ਨੇ ਨਾ, ਉਹ ਤੁਹਾਡੇ ਨਾਲੋਂ 1000 ਗੁਣਾ ਸਮਝਦਾਰ ਨੇ। ਉਹ ਬੇਅਦਬੀ ਇੱਦਾਂ ਨਹੀਂ ਕਰਦੇ। ਤੁਹਾਨੂੰ ਕੀ ਲੱਗਦਾ ਜਿਹੜਾ ਕੋਈ ਗੁਰਦੁਆਰੇ ਬੇਅਦਬੀ ਕਰਨ ਵਾਸਤੇ ਆ ਕੇ ਵੜ ਗਿਆ, ਉਹ ਬੇਅਦਬੀ ਕਰਨ ਵਾਸਤੇ ਆਪ ਆਇਆ? ਉਹਨੂੰ ਭੇਜਣ ਵਾਲੇ ਕਿਤੇ ਹੋਰ ਬੈਠੇ ਨੇ। ਅਸੀਂ ਤਾਂ ਇਹ ਚੀਜ਼ਾਂ ਸਮਝ ਵੀ ਨਹੀਂ ਸਕਦੇ ਵੀ ਸਾਡੇ ਨਾਲ ਹੋ ਕੀ ਰਿਹਾ। ਤੁਸੀਂ ਡਰਾਮੇ ਕਰੀ ਚੱਲੋ, ਕੁੱਕੜਾਂ ਵਾਂਗੂ ਗੋਲਕਾਂ ਪਿੱਛੇ, ਗੁਰਦੁਆਰਿਆਂ ਪਿੱਛੇ, ਪ੍ਰਧਾਨੀਆਂ ਪਿੱਛੇ ਲੜੀ ਚੱਲੋ। ਇਹਨਾਂ ਡਰਾਮਿਆਂ ਦੇ ਨਾਲ ਕੁਝ ਨਹੀਂ ਹੋਣਾ। ਇਹ ਸਭ ਨੂੰ ਪਤਾ ਹੈ ਕਿ GurjeetSinghFauji ਜਿਹੜਾ ਟਾਵਰ ਤੇ ਬੈਠਾ ਹੈ, ਉਹ ਪੈਸੇ ਇਕੱਠੇ ਕਰਨ ਵਾਸਤੇ ਬੈਠਾ ਹੈ। ਜਿਹੜੀ ਨਾਲ ਟੀਮ ਲੱਗੀ ਹੋਈ ਹੈ ਨਾ ਵੀਡੀਓ ਵਾਇਰਲ ਕਰਨ ਵਾਸਤੇ, ਸਟੇਜਾਂ ਤੇ ਖੜੇ ਤੇਰੀਆਂ ਕਾਲਾਂ ਲੋਕਾਂ ਨੂੰ ਸਪੀਕਰ ਰਾਹੀਂ ਸੁਣਾਉਂਦੇ ਨੇ, ਉਹ ਸਭ ਤੇਰੇ ਨਾਲ ਦੇ ਨੇ। ਟਾਵਰ ਤੇ ਬੈਠਾ ਇਸ਼ਨਾਨ ਕਦੋਂ ਕਰਦਾ ਤੂੰ, ਜਾਂ ਹੋਰ ਕਿਰਿਆ ਕਰਮ ਕਰਨੇ ਹੁੰਦੇ ਨੇ, ਟੋਇਲਟ ਵਗੈਰਾ ਜਾਣਾ ਹੁੰਦਾ, ਉਹ ਕਿੱਥੇ ਜਾਂਦਾ ਤੂੰ? ਥੱਲੇ ਉਤਰ ਕੇ ਆਉਣਾ ਜਾਂ ਉੱਥੇ ਗੰਦ ਪਾਇਆ ਹੋਇਆ?
ਕਿਉਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਸਿਧਾਂਤਾਂ ਨੂੰ ਤੁਸੀਂ ਖੋਖਲਾ ਕਰਨ ਤੇ ਲੱਗੇ ਹੋਏ? ਕਿਉਂ ਡਰਾਮੇਬਾਜ਼ੀ ਕਰਨ ਤੇ ਲੱਗੇ ਹੋਏ? ਵੀਡੀਓ ਵਾਇਰਲ ਕਰ ਦੇਣਗੇ, ਆ ਦੇਖੋ ਜੀ, ਸਿੱਖੀ ਕਮਾਉਣੀ ਸੌਖੀ ਨਹੀਂ ਬਾਜਾਂ ਵਾਲੇ ਦੀ, ਖੰਡਿਓ ਤਿੱਖੀ ਹੈ, ਬਿਸਤਰਾ ਗਿੱਲਾ ਹੋ ਗਿਆ, ਆ ਦੇਖੋ ਮੇਰੇ ਹਾਲਾਤ। ਤੈਨੂੰ ਕਿਹੜੇ ਗੁਰੂ ਸਾਹਿਬਾਨ ਨੇ ਕਿਹਾ ਯਾਰ? ਜਾਂ ਫਿਰ ਸੁਪਨਾ ਆ ਗਿਆ ਸੀ, ਜਿਵੇਂ ਠਾਕਰ ਸਿੰਘ ਪਟਿਆਲੇ ਵਾਲਾ ਗੱਪੀ ਗੱਪ ਮਾਰਦਾ ਹੁੰਦਾ, ਰਾਤ ਮੇਰੇ ਸੁਪਨੇ 'ਚ ਗੁਰੂ ਪਾਤਸ਼ਾਹ ਆ ਗਏ, ਮੈਨੂੰ ਇਦਾਂ ਕਿਹਾ, ਮੈਨੂੰ ਇਦਾਂ ਕਿਹਾ, ਜਾਂ ਕੋਈ ਉਦਾਂ ਸੁਪਨਾ ਆ ਗਿਆ। ਛੱਡ ਦਿਓ ਕੋਈ ਗੱਪ ਇਹੋ ਜਿਹਾ, ਕਿਉਂਕਿ ਲੋਕ ਭੇਡਾਂ ਵਰਗੇ ਹੈਗੇ ਨੇ, ਵਿਸ਼ਵਾਸ ਕਰ ਹੀ ਲੈਣਗੇ ਵੀ ਸ਼ਾਇਦ ਗੁਰਜੀਤ ਸਿੰਘ ਨੂੰ ਸੁਪਨਾ ਆਇਆ ਹੋਣਾ। ਯਾਰ ਮਾੜੀ ਮੋਟੀ ਸ਼ਰਮ ਕਰ ਲਓ, ਤੁਸੀਂ ਤਾਂ ਆਰਮੀ ਦੇ ਮੱਥੇ ਤੇ ਵੀ ਕਲੰਕ ਲਾ ਰਹੇ ਹੋ, ਉਹ ਵੀ ਸ਼ਰੇਆਮ ਅਸਲੇ ਦੇ ਨਾਲ ਲੜਦੇ ਹੁੰਦੇ ਆ, ਤੋਪਾਂ ਦੇ ਅੱਗੇ ਖੜੇ ਹੁੰਦੇ ਆ, ਤੁਸੀਂ ਤਾਂ ਆਰਮੀ ਨੂੰ ਵੀ ਕਲੰਕ ਲਾਈ ਜਾਂਦੇ। ਕਿਹੜੀ ਬੇਅਦਬੀ ਦੀ ਗੱਲ ਕਰਦੇ? ਬੇਅਦਬੀ ਤੁਸੀਂ ਖੁਦ ਕਰ ਰਹੇ ਹੋ। ਸਮਝ ਨਹੀਂ ਆ ਰਹੀ ਤੁਹਾਡੀ। ਨਾ ਨਾਟਕਬਾਜ਼ੀ ਕਰੋ। ਲੋਕਾਂ ਨੂੰ ਵੀ ਬੇਨਤੀ ਹੈ, ਇਹਨਾਂ ਲੋਕਾਂ ਦੇ ਪਿੱਛੇ ਲੱਗ ਕੇ ਨਾ ਐਵੇਂ ਨਾ ਇਕੱਠ ਕਰਿਆ ਕਰੋ। ਗੁਰੂ ਸਾਹਿਬ ਦੀ ਜਿਹੜੀ ਬੇਅਦਬੀ ਹੈ ਨਾ, ਇਹ ਕਰਾਉਣ ਵਾਲੇ ਕੌਣ ਨੇ, ਇਹਨਾਂ ਨੂੰ ਛੇਤੀ ਲੱਭਿਆ ਨਹੀਂ ਜਾ ਸਕਦਾ ਜਿੰਨਾ ਚਿਰ ਸਾਡੇ ਕੋਲੇ ਕੋਈ ਪਾਵਰ ਨਹੀਂ ਆਉਂਦੀ, ਜਿੰਨਾ ਚਿਰ ਸ਼੍ਰੋਮਣੀ ਕਮੇਟੀ ਸਿੱਖ ਕੌਮ ਦੇ ਪੂਰਨ ਤੌਰ ਤੇ, ਸੰਪੂਰਨ ਤੌਰ ਤੇ ਹੱਥਾਂ ਵਿੱਚ ਨਹੀਂ ਆਉਂਦੀ, ਕੋਈ ਡੰਡੇ ਵਾਲਾ ਸਾਨੂੰ ਸਿੱਖ ਆਗੂ, ਪੜ੍ਹਿਆ ਲਿਖਿਆ ਲੀਡਰ ਨਹੀਂ ਮਿਲਦਾ, ਓਨਾ ਚਿਰ ਇਹ ਸਭ ਕੁਝ ਹੁੰਦਾ ਰਹੂ। ਪਰ ਇਹ ਜਿਹੇ ਡਰਾਮੇਬਾਜ਼ ਆਪਣੇ ਘਰ ਭਰਦੇ ਰਹਿਣਗੇ। ਬੇਅਦਬੀ ਬਹੁਤ ਮੰਦਭਾਗੀ ਘਟਨਾ, ਬਹੁਤ ਦੁਖਦਾਈ ਮੁੱਦਾ ਹੈ ਇਹ। ਇਹਨੂੰ ਵਰਤ ਕੇ ਨਾ ਆਪਣੇ ਘਰ ਨਾ ਭਰੋ, ਰੋਟੀਆਂ ਨਾ ਛੇਕੋ, ਥੋੜ੍ਹੀ ਜਿਹੀ ਸ਼ਰਮ ਕਰ ਲਓ ਮਾੜੀ ਮੋਟੀ। ਟਾਵਰ ਤੇ ਚੜ੍ਹਿਆ ਹੋਇਆ ਨਾ, ਜੇ ਫਿਰ ਮਾੜੀ ਮੋਟੀ ਅਣਖ ਸ਼ਰਮ ਹੈਗੀ ਆ ਤਾਂ ਥੱਲੇ ਛਾਲ ਮਾਰ ਜਾਂ ਗੋਲੀ ਮਾਰ ਕੇ ਮਾਰ, ਜਿਵੇਂ ਕਹਿੰਦਾ ਸੀ। ਐਵੇਂ ਲੋਕਾਂ ਨੂੰ ਬੇਵਕੂਫ ਨਾ ਬਣਾਓ ਜ਼ਿਆਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।